ਛੇ ਲੜਕੇ ਨੇ ਜੁਰਤ ਕੀਤੀ ਸੀ ਆਪਣੇ ਇਨਸਾਨੀਅਤ ਵਧੀ ਜੇ ਤੋ ਇਹ ਆਪਣੀ ਲੜਕਾ ਤੁਹਾਡੇ ਸਾਹਮਣੇ ਆ ਮੈਂ ਫੇਰ ਤੋਂ ਰੀਪੀਟ ਕਰ ਦਿੰਨਾ ਇਹ ਲੜਾਈ ਸੰਘਰਸ਼ ਦੀ ਸੀ ਇਹ ਲੜਾਈ ਸੀ ਇਨਸਾਫ ਦੀ ਲੜਾਈ ਸੀ ਐਜੂਕੇਸ਼ਨ ਦੀ ਅਸੀਂ ਪੰਜਾਬੀ ਲੋਕ ਥੋੜਾ ਜਿਹਾ ਗੇਸ ਰਿਹਾ ਕਿ ਸਾਨੂੰ ਐਜੂਕੇਸ਼ਨ ਕਿੰਨਾ ਦੀ ਮਿਲਣੀ ਚਾਹੀਦੀ ਆ ਲੇਕਿਨ ਇੱਕ ਮਾਇਨੇਰ ਬੱਚੇ ਦੇ ਮਨ ਚ ਆ ਗਿਆ ਕਿ ਜਿਹੜੀ ਸਾਨੂੰ ਐਜੂਕੇਸ਼ਨ ਚਾਹੀਦੀ ਆ ਉਹ ਕੁਆਲਿਟੀ ਐਜੂਕੇਸ਼ਨ ਚਾਹੀਦੀ ਆ ਤੁਸੀਂ ਦੇਖੋ ਜੇ ਕਪੂਸਲੇ ਦੀ ਤਰਾਸਦੀ ਆ ਕਪੂਸਲੇ ਦੀ ਤਰਾਸਦੀ ਇਹ ਆ ਕਿ ਕਪੂਤਰੇ ਨੂੰ ਹਮੇਸ਼ਾ ਆਇਆ ਬੋਤਾ ਗਿਆ ਗਿਆ ਤਾਂ ਲਿਆ ਦੁਬੇ ਆ ਗਿਆ ਥੱਲੇ ਲਿਆ ਇੱਥੇ ਅਰੁਣ ਭਾਈ ਇਹਨੂੰ ਅੱਗੇ ਕਰਾਓ ਪਾਣੀ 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 ਆ ਜਾ ਪੁੱਤ ਆ ਗਿਆ ਮੇਰਾ ਪੁੱਤ ਪਾਣੀ ਪੀਲਾ ਪਹਿਲਾਂ ਹਾਂ ਜੀ ਬੇਟਾ ਕੀ ਨਾਮ ਆ ਤਾਂ ਡਾ ਅਰੇ ਅਰੇ ਕੀ ਗੱਲ ਕੀ ਹੋਈ ਸੀ ਕਿਉਂ ਤੁਸੀਂ ਟੈਂਕੀ ਤੇ ਚੜੇ ਵੀ ਤੇਰੇ ਪਿਛਲੇ ਦਿਨ ਤੋਂ ਹੀ ਕਾਫੀ 1.5 ਸਾਲ ਤੋਂ ਮਤਲਬਾ ਚੱਲ ਰਿਹਾ ਹੈ ਕਿ ਗਾ ਜੀਡੀ ਗੋਇੰਗ ਦਾ ਇੰਟਰਨੈਸ਼ਨਲ ਸਕੂਲ ਦਾ ਮੈਂ ਤੁਹਾਡੇ ਸਾਰੇ ਚੈਨਲਸ ਥਰੂ ਦੱਸ ਦੇਣਾ ਚਾਹੁੰਦਾ ਵੀ ਉਹ ਜੀਡੀ ਗੋਇੰਗ ਦਾ ਇੰਟਰਨੈਸ਼ਨਲ ਨਹੀਂ ਹੈ ਉਹ ਇੱਕ ਨਰਕਲੀ ਮਾਫੀਆ ਚਲਾਉਂਦੇ ਆ ਉਹਨਾਂ ਦਾ ਕੋਈ ਇੰਟਰਨੈਸ਼ਨਲ ਸਕੂਲ ਨਹੀਂ ਹੈ ਉਹਨਾਂ ਕੋਈ ਅਥਾਰਟੀ ਨਹੀਂ ਹੈ ਜੀ ਇੰਟਰਨੈਸ਼ਨਲ ਬੋਰਡ ਦਾ ਹੁੰਦੀ ਉਹ ਜਿਹੜੇ ਸਰਟੀਫਿਕੇਟ ਇਸ਼ੂ ਕਰਦੇ ਆ ਜੀਡੀ ਗੋਇੰਗ ਦਾ ਪਬਲਿਕ ਸਕੂਲ ਦੇ ਕਰਦੇ ਆ ਜੋ ਕੀ ਹੈ ਜਿਹੜਾ ਇਹਨਾਂ ਦਾ ਪ੍ਰਸ਼ਾਸਨ ਹੈ ਸਾਰਾ ਉਹਨਾਂ ਦਾ ਹੱਥ ਤੋਕਾ ਬਣਿਆ ਹੀ ਆ ਜਿਹੜੇ ਆ ਜੋ ਵੀ ਆ ਮਲਾਜ਼ਮ ਆ ਤੁਹਾਡੇ ਸਾਹਮਣੇ ਦਾ ਇੰਨੇ ਵੀ ਖੜੇ ਆ ਨਹੀਂ ਐਜੂਕੇਸ਼ਨ ਨਹੀਂ ਮੈਂ ਤਾਂ ਦੱਸਦਾ ਆ ਜੀ ਅਗਲੀ ਗੱਲ ਇਹ ਆ ਦੋ ਦਿਨ ਪਹਿਲਾਂ ਹੀ ਐਸ.ਡੀ.ਐਮ. ਜਿਹੜੀ ਕੋਈ ਨੇੜੀ ਆ ਇੱਥੋਂ ਦੀ ਉਹਨਾਂ ਨੇ ਸਾਨੂੰ ਧਮਕੀ ਦਿੱਤੀ ਆਪਣੇ ਦਫ਼ਤਰ 'ਚ ਬੈ ਗਏ ਜਿਹੜੀ ਇਹ ਸਕੂਲ ਦੇ ਵਿਰੋਧ ਕਾਰਵਾਈ ਨਹੀਂ ਕਰ ਸਕਦੇ ਕਿਉਂਕਿ ਉਹ 85 ਲੀਟਰ ਆ ਕੋਈ ਬੰਦਾ ਉਹਨਾਂ ਦਾ ਛੋਟਾ ਮੋਟਾ ਪ੍ਰੈਸ਼ਰ ਪ੍ਰਸ਼ਾਸਨ ਦਾ ਬਹੁਤ ਪ੍ਰੈਸ਼ਰ ਤਿਕਾ ਹੋਣਾ ਤੇ ਉਹਨਾਂ ਨੇ ਬਹੁਤ ਅਗਰੈਸਿਵਲੀ ਤੁਹਾਨੂੰ ਧਮਕੀ ਦਿੱਤੀ ਕਿ ਅਸੀਂ ਤੇਰੀ ਤੁਹਾਡੀ ਵਿਰੋਧ ਤੇ ਤੁਹਾਡੇ ਪੇਰੈਂਟਸ ਦੇ ਵਿਰੋਧ ਕਰਾਈ ਕਰਾਂਗੇ। ਉਹ ਜਿਹੜਾ ਸਕੂਲ ਦਾ ਓਨਰ ਵਾ ਉਹ ਕਿਤੇ ਅਕਾਲੀ ਦਲ ਪਾਰਟੀ ਨਾਲ ਸਬੰਧਤ ਤਾਂ ਨਹੀਂ ਹੈਗਾ? ਸਰ ਉਹਦਾ ਹੋਂਡਾ ਕੋਈ ਓਕੇ ਕੋਈ ਮੈਂਬਰ ਮੁੰਮਰ ਆਜੀ ਜਿਹੜਾ ਦਾ। ਓਕੇ ਤਾਂ ਹੁਣ ਇਸ ਮੰਤੀ ਐਜੂਕੇਸ਼ਨ ਪਾਰਟਮੈਂਟ ਨੂੰ ਕਿੰਨੇ ਕ ਟਾਈਮ ਤੱਕ ਤੁਸੀਂ ਕਹ ਲੋ ਕਿ ਜਿਹੜੀ ਕੰਕਲਿਟ ਕੰਪਲੀਟਾ ਦੇ ਰਹੇ। ਡੇਢ ਸਾਲ ਤੋਂ ਪੁਰਾਣੀ ਕੰਪਲੇਂਟ ਚੱਲ ਰਹੀ ਹੈ ਜੀ। ਉਹਨਾਂ ਵੱਲੋਂ ਕੀ ਹੱਲ ਕੀਤਾ ਗਿਆ ਕੋਰੋਨਾ ਵੱਲੋਂ ਹੱਲ ਇਹ ਕੀਤਾ ਗਿਆ ਜੀ ਉਹ ਜਦੋਂ ਇੱਕ ਵਾਰੀ ਤੁਹਾਨੂੰ ਫੂਲੇ ਲੈ ਕੇ ਗਏ ਸੀ ਉਹਨਾਂ ਦੇ ਪੱਕੇ ਫੂਲ ਦੇ ਉਹਨਾਂ ਨੇ ਸਾਡੇ ਤੋਂ ਵੀ ਕਾਰਵਾਈ ਕਰਾਈ ਨੀ ਜੀ ਉਹਨਾਂ ਦੀ ਸਾਡੇ ਤੇ ਇੰਨੀ ਕਿ ਮਿਹਰਬਾਨੀ ਹੈਗੀ ਹੁਣ ਪੁਲਿਸ ਪ੍ਰਸ਼ਾਸਨ ਅਤੇ ਸਿਵਲ ਪ੍ਰਸ਼ਾਸਨ ਵੱਲੋਂ ਕਹਲੋ ਕਿ ਤੁਹਾਡੇ ਜਿਹੜੇ ਕਿ ਹੱਕਾਂ ਨੂੰ ਕਹਲੋ ਕਿ ਕਿਹੋ ਜਿਹਾ ਕੀਤਾ ਤੁਹਾਡੀ ਮਨਜ਼ੂਰੀ ਜੋ ਵੀ ਤੁਹਾਡੇ ਹੱਕ ਖੋਏ ਗਏ ਸੀ ਤੁਹਾਨੂੰ ਵਾਪਸ ਦਲਵਾ ਦਿੱਤੇ ਗਏ ਆ ਤਾਂ ਪ੍ਰਸ਼ਾਸਨ ਦੀ ਇਹ ਪੈਰ ਕਦਮ ਇਹ ਕੁਦ ਦੇ ਦਿੱਤੇ ਸਾਰੇ ਇਹਨਾਂ ਨੇ ਕੋਈ ਵੀ ਮੇਰੇ ਸਾਹਮਣੇ ਸਟੇਟਮੈਂਟ ਨਹੀਂ ਦਿੱਤੀ ਜਦੋਂ ਇਹ ਸਟੇਟਮੈਂਟ ਦਊਗੇ ਉਦੋਂ ਅਸੀਂ ਮੰਨਾਂਗੇ ਕਿ ਇਹ ਸਾਡੀ ਜੋ ਇਹਨਾਂ ਨੇ ਕਾਰਵਾਈ ਕਰੋਗੇ ਕਾਰਵਾਈ ਕਰਨਗੇ ਉਦੋਂ ਕਰਨ ਤੁਸੀਂ نیچے ਆਏ ਹੋ ਕੀ ਆਸ਼ਵਾਸ਼ਣ ਦਿੱਤਾ ਜਾਂ ਕਿਸ ਤਰ੍ਹਾਂ ਕਿੰਨੇ ਜਲ نیچے ਆਉਂਦੇ ਤੁਹਾਨੂੰ ਸਰ ਇਹਨਾਂ ਨੇ ਸਿਰਫ ਇਹਨਾਂ ਦੇ ਇੱਕ ਛੋਟੇ ਭਰੋਸੇ ਤੇ ਅਸੀਂ ਥੱਲੇ ਆਏ ਆ ਜੇ ਇਹਨਾਂ ਨੇ ਕੋਈ ਮਤਲਬ ਆਪਣੇ ਭਰੋਸੇ ਨੂੰ ਸਾਡੇ ਨੂੰ ਤੋੜਿਆ ਕੀ ਭਰੋਸਾ ਕੀ ਦਿੱਤਾ ਗਿਆ ਐਕਸ਼ਨ ਤੁਹਾਨੂੰ ਕਿ ਅਸੀਂ ਹੋਣਾ ਤੇ ਇਹ ਕਾਰਵਾਈ ਕਰਾਂਗੇ ਮੈਨੂੰ ਇੱਕ ਗੱਲ ਦੱਸੋ ਕਿ ਤੁਸੀਂ ਐਡਾ ਵੱਡਾ ਜਿਹਾ ਇੱਕ ਡਿਸੀਜਨ ਲੈ ਲਿਆ ਟੈਂਕੀ ਤੇ ਚੜਨ ਦਾ ਤਰੇ ਮੈਂ ਡੇਢ ਸਾਲ ਤੋਂ ਪਿਛਲੇ ਡੇਢ ਸਾਲ ਤੋਂ ਤੱਕੇ ਖਾ ਰਿਹਾ ਸੀਗਾ ਇਹਨਾਂ ਦਫ਼ਤਰਾਂ ਦੇ ਆ ਮੈਂ ਪਿਛਲੇ ਇੱਕ ਹਫ਼ਤੇ ਤੋਂ ਡੀਓ ਦਫ਼ਤਰ ਦੇ ਵਿੱਚ ਧਰਨਾ ਲਾਇਆ ਸੀਗਾ ਬਟ ਡੀਓ ਜਿਹੜਾ ਡੀਓ ਸਕੈਂਡਰੀ ਆ ਪਘੋੜਾ ਹੋਇਆ ਆਪਣੇ ਦਫ਼ਤਰ ਤੋਂ ਲੋਕ ਲਾ ਕੇ ਦਫ਼ਤਰ ਨੂੰ ਇਹਦੇ ਵਿੱਚ ਇਹ ਵੀ ਆ ਅਸੀਂ ਆਰਟੀਆਈ ਪਾ ਰਹੇ ਹਾਂ ਇੱਕ ਕੀ ਨਾਮ ਕੀ ਹੈ ਜੀ ਪਤਾ ਨਹੀਂ ਕੀ ਨਾਮ ਹਾਂਜੀ ਕੀ ਗੱਲ ਕੀ ਹੋਈ ਤਾਂ ਬੱਚੇ ਜਿਹੜੇ ਟੈਂਕੀ ਤੇ ਚੜੇ ਸੀ ਸਰ 1.5 ਸਾਲ ਹੋ ਗਿਆ ਵੀ ਇੱਡਾ ਹੀ ਸਕੂਲ ਦਾਰ ਚੱਲਦਾ ਸਮੇਂ ਅੱਛਾ ਤਾਂ ਕਿਉਂ ਇੰਨੇ ਕੀ ਹਿੰਮਤ ਕੀ ਹੋ ਗਈ ਕਿ ਤੁਸੀਂ ਇਹ ਬੱਚਾ ਤਾਡੇ ਕੇਤੂ ਬਗੈਰ ਐਡਾ ਵੱਡਾ ਸਟੈਪ ਚੁੱਕਣ ਲੱਗਾ ਕਿਤੇ ਨਾ ਕਿਤੇ ਕੋਈ ਪ੍ਰਸ਼ਾਸਨ ਨੇ ਸੁਣੀ ਨਹੀਂ ਸਾਡੀ ਗੱਲ ਨੂੰ ਪ੍ਰਸ਼ਾਸਨ ਨੇ ਨਹੀਂ ਸੁਣੀ ਪਰ ਇਸ ਤਰੀਕੇ ਦਾ ਕੋਈ ਮਸਲਾ ਹੱਲਤਾ ਨਹੀਂ ਬੰਦਾ ਤੇ ਸਾਡੇ ਬੱਚੇ ਨੇ ਕਦਮ ਚੁੱਕਿਆ ਸੋ ਇਹ ਤੁਹਾਡੀ ਜ਼ਿੰਮੇਵਾਰੀ ਹੈ ਇੱਥੇ ਇੱਥੇ ਪਰ ਕੱਲ ਨੂੰ ਜੇ ਕੋਈ ਅਣਸੁਣ ਘਟਨਾ ਪਾਪੜ ਜਵੇ ਤੱਕ ਜ਼ਿੰਮੇਵਾਰੀ ਲਈ ਪੇਰੈਂਟਸ ਦੀ ਵੀ ਤੇ ਇੱਕ ਅਹਿਮ ਭੂਮਿਕਾ ਹੁੰਦੀ ਹੈ ਨਹੀਂ ਕਿ ਹੁੰਦੀ ਪੇਰੈਂਟਸ ਵੀ ਅਸੀਂ ਸਰ ਨਾਲ ਇਸੇ ਤੋਂ ਫਿੱਕੇ ਤਾਂ ਹੁਣ ਕੀ ਪ੍ਰਸ਼ਾਸਨ ਵੱਲੋਂ ਕੀ ਤੁਹਾਨੂੰ ਸੁਵਾਸਨ ਮਿਲਿਆ ਸੁਵਾਸਨ ਮਿਲਿਆ ਤਾਂ ਹੈਗਾ ਹੁਣ ਦੇਖੋ ਹਟਵਾਲ ਸਾਹਿਬ ਤੁਸੀਂ ਵੀ ਸਿਆਸੀ ਲੀਡਰ ਹੋ ਤਾਂ ਜੇ ਆਪਾਂ ਗੱਲ ਕਰੀਏ ਤੁਹਾਡੇ ਬੱਚੇ ਵੱਲੋਂ ਅੱਜ ਕਹਿ ਲੋ ਕਿ ਟੈਂਕੀ ਦੇ ਉੱਤੇ ਚੜ੍ਹ ਕੇ ਆਪਣੇ ਹੱਕ ਲਈ ਐਡਾ ਵੱਡਾ ਕਹਿ ਲੋ ਕਿ ਇੱਕ ਇਸ ਕੀ ਸਟੈਪ ਚੁੱਕਿਆ ਤਾਂ ਤੁਸੀਂ ਕੀ ਕਹਿਣਾ ਚਾਹੋਗੇ ਐਕਚੁਅਲੀ ਬੱਚਾ ਨਾ ਕੁਆਲਟੀ ਐਜੂਕੇਸ਼ਨ ਬਾਰੇ ਉਹ ਸਮਝ ਗਿਆ ਸੀਗਾ ਉਹਦੇ ਦਿਮਾਗ 'ਚ ਇਹ ਆਇਆ ਕਿ ਮੈਂ ਜਿਹੜੀਆਂ ਫੀਸਾਂ ਉਹ ਜੀਡੀਓਿੰਗ ਦਾ ਇੰਟਰਨੈਸ਼ਨਲ ਦੀਆਂ ਭਰ ਰਿਹਾ ਤੇ ਮੈਨੂੰ ਜਿਹੜਾ ਸਰਟੀਫਿਕੇਟ ਮਿਲਿਆ ਉਹ ਪਬਲਿਕ ਦਾ ਮਿਲਿਆ ਔਰ 2024 ਤੋਂ ਉਹ ਇਹ ਲੜਾਈ ਲੜ ਰਿਹਾ ਹੈ ਦਫ਼ਤਰਾਂ ਦੇ ੱਟਕੇ ਖਾ ਰਿਹਾ ਸੀ ਲਾਸਟ ਟਾਈਮ ਤੇ ਜਦੋਂ ਇਹਨੇ ਹਾਰ ਕੇ ਡੀਓ ਦਫ਼ਤਰ ਤੇ ਮੋਰੇ ਧਰਨਾ ਲਾਇਆ ਤੇ ਡੀਓ ਦਫਤਰ ਜਿਹੜਾ ਉਹ ਡੀਓ ਆਫਿਸ ਪੂਰਾ ਲੋਕ ਲਗਾ ਕੇ ਉਹ ਭਗੌੜਾ ਹੋ ਗਿਆ ਉਸੇ ਸਬੰਧ ਵਿੱਚ ਸਾਨੂੰ ਐਸਡੀਐਮ ਕਪੂਰਥਾ ਇਰਵਿਨ ਕੋਰ ਨੇ ਬੁਲਾਇਆ ਔਰ ਮੈਨੂੰ ਤੇ ਮੇਰੇ ਬੇਟੇ ਨੂੰ ਇਹ ਆਖਿਆ ਕਿ ਇਹ ਬੱਚੇ ਦੇ ਉੱਤੇ ਜੁਵਨਾਈਲ ਐਕਟ ਲਗਾ ਕੇ ਇਹਨੂੰ ਅੰਦਰ ਕਰੋ ਔਰ ਪੇਰੈਂਟ ਤੇ ਬੰਦੀ ਕਾਰਵਾਈ ਕਰੋ ਇਹਨਾਂ ਨੇ ਪੂਰੇ ਕਪੂਰਥਲੇ ਦੇ ਵਿੱਚ ਬੈਲੈਂਸ ਕੀਤਾ ਹੋਇਆ ਬੱਚੇ ਦੇ ਮਾਂ ਚ ਕੁਝ ਇਦਾਂ ਦਾ ਆਇਆ ਕਿ ਮੈਂ ਮੇਰੇ ਕਰਕੇ ਮੇਰੇ ਪੇਰੈਂਟਸ ਵੀ ਖਰਾਬ ਹੋਣਗੇ ਔਰ ਮੈਨੂੰ ਬੇਟੇ ਨੇ ਇਹ ਦੱਸਿਆ ਨਹੀਂ ਸੀ ਕਿ ਮੈਂ ਇਤਾਂ ਦਾ ਡਿਸੀਜਨ ਲੈਣ ਜਾ ਰਿਹਾ ਹੋਇਆ ਕੀ ਕਿ ਜਦੋਂ 5 ਵਜੇ ਤੋਂ ਬਾਅਦ ਮੈਂ ਡਿਊਟੀ ਤੇ ਆਇਆ ਤਾਂ ਮੈਨੂੰ ਫੋਨ ਫੋਰ ਕਾਲ ਆਈਆਂ ਕਿ ਤੁਹਾਡਾ ਬੱਚਾ ਟੈਂਕੀ ਤੇ ਚੜਾ ਹੈ ਤਾਂ ਇਹਦਾ ਬੱਚਾ ਟੈਂਕੀ ਸਰ ਜੇ ਆਪਾਂ ਗੱਲ ਕਰੀਏ ਦੇਖੋ ਇਹ ਹਰ ਕੇ ਪੇਰੈਂਟ ਦੇ ਇੱਕ ਜਾਂ ਦੋ ਬੱਚੇ ਹੁੰਦੇ ਜਦੋਂ ਇਧਰ ਕੋਈ ਬੱਚਾ ਸਟੈਪ ਚੁੱਕਦਾ ਕਿਤੇ ਨਾ ਕਿਤੇ ਆਨਵਰ ਟਾਈਮ ਦੇ ਵਿੱਚ ਬਾਕੀ ਬੱਚੇ ਤੇ ਵੀ ਕੀ ਪ੍ਰਭਾਵ ਪਾਊਗਾ ਦੇਖੋ ਜਿਹੜੇ ਹੱਕ ਮੈਂ ਫਿਰ ਤੁਹਾਡੇ ਚੈਨਾਂ ਦੇ ਮਾਧਿਅਮ ਨਾਲ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਹੱਕ ਮੰਗਿਆ ਨਹੀਂ ਮਿਲਦੇ ਹੱਕ ਜਿਹੜੇ ਆ ਉਹ ਖੋਹਨੇ ਪੈਂਦੇ ਆ ਔਰ ਬੱਚੇ ਨੂੰ 18 ਸਾਲ ਦੀ ਉਮਰ ਵਿੱਚ ਹੀ ਪ੍ਰਸ਼ਾਸਨ ਨੇ ਸਿਖਾ ਦਿੱਤਾ ਕਿ ਤੈਨੂੰ ਹੱਕ ਕਿੱਦਾਂ ਮਿਲਨੇ ਆ ਔਰ ਬੜਾ ਵੱਡਾ ਇੱਕ ਮੈਂ ਸਮਝਿਆ ਕਪੂਤਲਾ ਵਾਸੀਆਂ ਵਾਸਤੇ ਇਹ ਮੈਸੇਜ ਆਊਗਾ ਕਿ ਇੱਕ ਬੱਚਾ ਲੜਾਈ ਲੜ ਸਕਦਾ ਤੇ ਸਾਨੂੰ ਕੀ ਹੋਇਆ ਸਵਾਲ ਆ ਕਿ ਜਿਹੜੇ ਸਕੂਲ ਦੀ ਅਫੀਲੀਏਟਡ ਸੀਬੀਐਸਸੀ ਦੀ ਹੈ ਜਾਂ ਦੂਜੇ ਬੋਰਡ ਦੀ ਹੈ ਜੇ ਇੰਨੀ ਦੇਰ ਕੰਪਲੀਟ ਦਿੱਤੀ ਪਈ ਹੈ ਤਾਂ ਹੁਣ ਤੱਕ ਕਾਰਵਾਈ ਕਿਉਂ ਨਹੀਂ ਹੋਈ ਤੁਸੀਂ ਉਹਨਾਂ ਨੂੰ ਲਿਖਤੀ ਉਹਨਾਂ ਨੂੰ ਤੈਂਦੇ ਕਿ ਕਾਰਵਾਈ ਕਰੂਗੇ ਕਿ ਨਹੀਂ ਕਰੂਗੇ ਪਹਿਲੇ ਵੀ ਸੀਬੀਐਸਸੀ ਨੂੰ ਲੈਟਰ ਲਿਖਿਆ ਹੋਇਆ ਹੈ ਤੇ ਦੁਬਾਰਾ ਫੇਰ ਲੈਟਰ ਲਿਖਾਂਗੇ ਨਹੀਂ ਲੈਟਰ ਲਿਖਣ ਦਾ ਕੱਲ ਲੈਟਰ ਤਾਂ ਇੱਕ ਮਿੰਟ ਯਾਰ ਇੱਕ ਮਿੰਟ ਤੇ 1.5 ਸਾਲ ਹੋ ਗਿਆ ਉਹ ਕਹਿੰਦੇ ਸਾਨੂੰ ਸਿੱਧਾ ਸਿੱਧਾ ਜਵਾਬ ਦਿਓ ਜੇ 1.5 ਸਾਲ ਤੱਕ ਤੁਸੀਂ ਐਕਸ਼ਨ ਨਹੀਂ ਲੈ ਰਹੇ ਤਾਂ ਅੱਗੇ ਕਿਹਦਾ ਐਕਸ਼ਨ ਲਾਉਂਗੇ ਤੁਸੀਂ ਪਹਿਲੇ ਲੈਟਰ ਲਿਖਿਆ ਹੋ ਨਹੀਂ ਲੈਟਰ ਲਿਖ ਇਹ ਤਾਂ ਕਾਗਜ਼ੀ ਕਰਮਈ ਹੈ ਨਾ ਇਹ ਤਾਂ ਤੂੰ ਇਹ ਇਹ ਮਤਲਬ ਕਿ ਤੁਸੀਂ ਕਾਰਵਾਈ ਕੋਈ ਕੋਈ ਨਹੀਂ ਕਰਨੀ ਸਿਰਫ ਖਾਣਾ ਪੂਰਤੀ ਕਰਨੀ ਹੈ ਖਾਣਾ ਪੂਰਤੀ ਕਰਨੀ ਹੈ ਨਾ ਇਹਨਾਂ ਨੂੰ ਸੁਣੋ ਮੇਰੀ ਕਲੀ ਗੱਲ ਸੁਣ ਲਓ ਦਰਬੂਰਾ ਡੀਓ ਮੁਕਾਮਾ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਰੂੰ ਭਾਈ ਸੁਣ ਲੈ ਇੱਕ ਮਿੰਟ ਤੁਸੀਂ ਸਿੱਧਾ ਇਹ ਜਵਾਬ ਦੋ ਕਿ ਪਾਈਸ ਤੁਹਾਨੂੰ ਲਿਖਤੀ ਦਿੰਦੇ ਆ ਕਿ ਸਾਡੇ ਵੱਲੋਂ ਕਾਰਵਾਈ ਕੀਤੀ ਜਾਊਗੀ ਅਸੀਂ ਆਪਣਾ ਬੰਦਾ ਭੇਜਾਂਗੇ ਸੀਬੀਐਸਸੀ ਦਫ਼ਤਰ ਨੂੰ ਤੇ ਉੱਥੋਂ ਅਸੀਂ ਬਾਈ ਹੈਂਡ ਜਿਹੜੀ ਉਹ ਲਿਆਉਣ ਦੀ ਕੋਸ਼ਿਸ਼ ਕਰਾਂਗੇ ਕਿੰਨਾ ਕੁ ਟਾਈਮ ਦਿੰਦੇ ਰਹਿਣ ਉਹਨੂੰ ਕਿ ਇਹਨਾਂ ਦਾ ਕੰਮ ਮਤਲਬ ਕਿ ਬਾਈ ਹੈਂਡ ਦੇ ਵਿੱਚ 1 ਵੀਕ ਹੋ ਜਾਊਗਾ 1 ਵੀਕ ਹੋ ਜਾਊਗਾ 1 ਵੀਕ ਵਿੱਚ ਮਤਲਬ ਕਿ ਇਹਦੀ ਸਮੱਸਿਆ ਹੱਲ ਕੀਤਾ ਜਾਊਗਾ ਤਾਂ ਉਰਤੇ ਕਾਰਵਾਈ ਕੀਤੀ ਜਾਊਗੀ ਸਕੂਲ ਦੇ ਤੇ ਕਾਰਵਾਈ ਠੀਕ ਹੈ ਕਹਿਣ ਦਾ ਮਤਲਬ ਹੈ ਕਿ ਬੱਚੇ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਆਊਗਾ ਸਕੂਲ ਨੂੰproper ਲੰਘ ਗਾ ਤੱਕ ਪ੍ਰੇਸ਼ਾਂਤਾਂ ਨਹੀਂ ਕੀਤਾ ਜਾਊਗਾ ਮੇਰੀ ਬੇਨਤੀ ਹੈ ਇਸ ਚੀਜ਼ ਦੀ ਛੋਲਟੀ ਲੈਂਦੀ ਹੈ ਡਿਪਾਰਟਮੈਂਟ ਮੇਰੀ ਬੇਨਤੀ ਸਮੋਹ ਮੈਂ ਇਹ ਚਾਹੁੰਦਾ ਕਿ ਇਹ ਬੱਚੇ ਨੂੰ ਪੜਾਉਣਾ ਇਹ ਬੱਚੇ ਨੂੰ ਸਕੂਲ ਭੇਜਣਾ ਜੇ ਇਹ ਚਾਹੁੰਦੇ ਆ ਕਿ ਮੇਰੇ ਦਫ਼ਤਰ ਦਾ ਕੋਈ ਵੀ ਕਰਮਚਾਰੀ ਅਧਿਕਾਰੀ ਨਾਲ ਜਾਵੇ ਤਾਂ ਜਾਣਗੇ ਠੀਕ ਹੈ ਇੱਕ ਮਿੰਟ ਇੱਕ ਮਿੰਟ ਸਾਲ ਨਹੀਂ ਸਮਝ ਗਿਆ ਪੁੱਛੋ ਚਲੋ ਸਾਲ ਲਾ ਲਓ ਸਾਲ ਲਾ ਲਓ ਅਹੀਂ ਕੱਟ ਲੈਣੇ ਜੀ ਤੁਹਾਨੂੰ ਕੋਈ ਇਦਾਂ ਨਹੀਂ ਹੋ ਸਕਦਾ ਪੈਂਡਿੰਗ ਹੋਵੇ ਜੇ ਹੋਊਗੀ ਤੇ ਤੇ ਉਹ ਰੈਪਟ ਪਾ ਕੇ ਸਾਨੂੰ ਤੋੜ ਦਿੱਤਾ ਉਹ ਤੋਂ ਪੈਸੇ ਲੈ ਕੇ ਕੀ ਨਾ ਸੀ ਉਹਦਾ ਅਨੇ ਉਹ ਸਰਾ ਯਾਰ ਕਿਹੜਾ ਇਹਦਾ ਤੇ ਪਹਿਲੇ ਕਿਹਾ ਸੀ ਜਿਹਨੂੰ ਇਹ ਲਾਈਨ ਹਾਜ਼ਰ ਕੀਤਾ ਗਿਆ ਕਰਪਾਓ ਪੰਜ ਮਹੀਨੇ ਤੋਂ ਪਹਿਲੇ ਲਾ ਕੇ ਸਾਡੀ